ਕਿਰਪਾ ਹੋ ਠੀਕ ਹੈ। ਬੀਡੀਪੀਓ ਸਾਹਿਬ ਕਿੱਥੇ ਨੇ? ਬੀਡੀਪੀਓ ਸਾਹਿਬ ਕਿੱਥੇ ਨੇ? ਬੀਡੀਪੀਓ ਸਾਹਿਬ।
ਠੀਕ ਹੈ ਜੀ। ਬੀਡੀਓ ਸਾਹਿਬ ਕਿੱਥੇ ਗਏ ਤੁਹਾਡੇ? ਬੀਡੀਓ ਸਾਹਿਬ ਨੂੰ ਬੁਲਾਓ, ਨਾਲ ਬਾਕੀ ਦਿਖਾਓ। ਰਜਿਸਟਰ ਕਿੱਥੇ ਆਏ ਨੇ? ਇੱਧਰ ਆਓ ਬੀਡੀਓ ਸਾਹਿਬ।
ਕੋਰਟ ਦਾ ਸਵੇਰੇ ਤਰੀਕ ਤੇ ਗਏ ਸੀ, ਲੋਕਲ ਕੋਰਟ 'ਚ ਗਏ ਸੀ ਸਵੇਰੇ ਸੁਬਾਹ ਗਏ ਸੀ, ਉਸ ਤੋਂ ਬਾਅਦ ਨਹੀਂ ਆਏ।
ਆਏ ਨਹੀਂ ਕੋਰਟ 'ਚ ਗਏ ਸਰ? ਕੋਰਟ ਐਸਾ ਥੋੜੀ ਕੋਰਟ ਚੱਲਦੀ।
ਕੋਰਟ ਕਿੱਥੇ ਹੈ ਇਸ ਟਾਈਮ? ਇਸ ਟਾਈਮ ਤਾਂ ਨਹੀਂ ਕੋਰਟ।
ਕਿਹੜਾ ਕੇਸ ਹੈ ਦਿਖਾਓ।
ਕੋਰਟ 'ਚ।
ਕਿਹੜਾ ਕੇਸ ਹੈ ਤੇ ਗਏ ਆ?
ਸਰ, ਉਹਨਾਂ ਦਾ ਪਰਸਨਲ ਹੀ ਹੈ, ਆਪਣਾ ਨਹੀਂ ਹੈ, ਦਫ਼ਤਰ ਦਾ ਨਹੀਂ।
ਦਫ਼ਤਰ ਦਾ ਨਹੀਂ ਹੈ?
ਕਿਹੜੀ ਕੋਰਟ?
ਦਫ਼ਤਰ ਦਾ ਕਿਹੜਾ?
ਇੱਥੇ ਲੋਕਲ ਗਏ ਸੀ।
ਇੱਥੇ ਉਹਨਾਂ ਦਾ ਕਾਹਦਾ ਝਗੜਾ ਚੱਲਦਾ ਪਿਆ? ਉਹ ਇੱਥੇ ਦੇ ਰਹਿਣ ਵਾਲੇ ਆ?
ਨਹੀਂ ਸਰ, ਪਿੱਛੇ ਰਹੇ ਸੀ ਉਦੋਂ ਕੋਈ ਥੋੜਾ ਬਹੁਤ ਹੈਗਾ ਮਾਮਲਾ।
ਰੱਖ ਲਓ।
ਫੋਨ ਕਰੋ, ਪੁੱਛੋ।
ਸਮਨ ਸਮਨ ਤੋਂ ਕੋਈ ਪੁੱਛ ਲਓ ਬਾਬ ਜੀ, ਪੁੱਛੋ ਕਿੱਥੇ ਗਏ ਹੋ?
ਪੁੱਛੋ ਸਹੀ ਕਿੱਥੇ ਨੇ।
ਜੀ ਸਰ।
ਜੇ ਛੁੱਟੀਆਂ ਮਨਜ਼ੂਰ ਹੋਈਆਂ ਵਿੱਚ ਤਾਂ ਨਹੀਂ ਪਈਆਂ ਹੋਈਆਂ? ਦੇਖਦਾ।
ਦੇਖ ਲੈਣਾ ਜੀ, ਮੈਂ ਦਿਖਾ ਦੂੰਗਾ।
ਆ ਦੇਖ ਜਰਾ।
ਹਾਂਜੀ।
ਅੱਛਾ ਜੀ।
ਹਾਂਜੀ।
ਠੀਕ ਹੈ, ਫਿਰ ਲਿਖ ਦਿੰਦੇ ਤੇ ਖਿਲਾਫ।
ਲਿਖੋ ਬੀਡੀਪੀਓ ਦੇ ਖਿਲਾਫ, ਇਹ ਗੱਲ ਥੋੜਾ ਵੀ।
ਸਾਰਾ ਅੱਜ ਹਫਤਾ ਹੋ ਗਿਆ ਜੀ।
ਸਾਰਾ ਹਫ਼ਤਾ ਹੋ ਗਿਆ, ਅੱਜ ਇੱਕ ਦਿਨ ਨਹੀਂ ਹੈਗਾ।
ਸਿਰਫ ਪੰਦਰਾਂ ਮਿੰਟ ਅੱਧਾ ਘੰਟਾ ਆਉਂਦੇ ਨੇ, ਉਸ ਤੋਂ ਬਾਅਦ ਸਾਰੇ ਗਾਇਬ ਹੁੰਦੇ ਨੇ ਜੀ।
ਨੌ ਵਜੇ ਆ ਕੇ ਸਾਢੇ ਨੌ ਉਧਰ ਚਲੇ ਜਾਂਦੇ ਆ ਰੈਸਟ ਹਾਊਸ।
ਉੱਥੇ ਆਪਣੇ ਰੂਮ ਦੇ ਵਿੱਚ ਅੰਦਰੋਂ ਲੌਕ ਹੋ ਜਾਂਦਾ। ਜੇ ਫੋਨ ਤੇ ਗੱਲ ਕਰਦੇ, ਕਹਿੰਦਾ ਮੇਰੀ ਵੀਸੀ ਚੱਲ ਰਹੀ ਹੈ। ਕੋਈ ਸਰ ਵੀਸੀ ਨਹੀਂ, ਕੋਈ ਕੁਝ ਨਹੀਂ।
ਕੋਈ ਰਹਿਣ ਦੇ।
ਜਦੋਂ ਜਨਾਬ ਉਹ ਦਫ਼ਤਰ 'ਚ ਬਹਿ ਕੇ ਅਹ, ਕੰਮ ਕਰ ਰਹੇ ਨੇ ਤੇ ਇਹ ਬੰਦਾ ਉੱਥੇ ਬਹਿ ਕੇ ਪੱਖਾ ਛੱਡ ਕੇ ਉੱਥੇ ਅੰਦਰ ਪਿਆ ਹੁੰਦਾ।
ਤੇ ਕਹਿੰਦਾ ਹਰ ਇੱਕ ਨੂੰ ਇਹ ਗੱਲ ਕਹਿੰਦਾ ਵੀ ਮੈਂ ਵੀਸੀ ਤੇ ਹੈਗਾ।
ਲਾਓ ਫੋਨ, ਗੱਲ ਕਰੋ।
ਤੇ ਤੁਹਾਨੂੰ ਵੀ ਪਤਾ ਰਜੇਸ਼ ਜੀ ਵੀ ਅੱਜ ਹਫ਼ਤਾ ਹੋ ਗਿਆ, ਇੱਥੇ ਕੀ ਚੱਲ ਰਿਹਾ।
ਕੱਲ ਸਵੇਰ ਦਾ ਲੱਗੇ ਸੀ, ਪੰਜ ਵਜੇ ਸਾਨੂੰ ਮਿਲੇ ਨੇ ਗੈਸਟ ਹਾਊਸ ਵਿੱਚ, ਅੰਦਰੋਂ ਲੋਕ ਲੱਗਿਆ ਹੋਇਆ ਸੀ, ਅੰਦਰ ਬੈਠਾ, ਉੱਥੋਂ ਪੁੱਛਿਆ।
ਉਹ ਵੀ ਸਰ ਜਦੋਂ ਆਏ ਸੀ, ਸਰ ਆ ਕੇ ਅੰਦਰ ਆਫਿਸ 'ਚ ਕੰਮ ਕਰਨ ਲੱਗ ਗਏ।
ਹਾਂਜੀ।
ਉਹ ਆਪਣੇ ਜਲਾਲਾਬਾਦ ਤੋਂ ਹੈਪੀ ਹੋਰੀ ਆਏ ਸੀ, ਤੁਸੀਂ ਬੈਠੇ ਸੀ ਸਰ, ਅਸੀਂ ਵੀ ਇੱਧਰ ਅ, ਅੰਦਰ ਬੈਠੇ ਸੀ ਦੂਸਰੀ ਸਾਈਡ। ਉਦੋਂ ਅੰਦਰ ਗਏ ਆ ਅਸੀਂ, ਸਾਰੇ ਜਿੰਨੇ ਰੂਮ ਆ ਸਾਰੇ ਖੁਲਾ ਕੇ ਤੇ ਇੱਕ ਰੂਮ ਦੇ ਵਿੱਚੋਂ ਸਾਨੂੰ ਇਹ ਮਿਲਿਆ ਉੱਥੇ।
ਛੇ ਨੰਬਰ ਰੂਮ ਵਿੱਚ ਬੈਠੇ ਸੀ।
ਆਰਾਮ ਨਾਲ ਸੌਂ ਰਿਹਾ ਸੀ।
ਤੇ ਆਪਾਂ ਚਾਰ ਕੁ ਵਜੇ ਚੱਲ ਗਏ ਸੀ ਆਫਿਸ ਇੱਧਰ।
ਸਾਢੇ ਚਾਰ ਵਜੇ, ਚਾਰ ਚਾਰ ਸਾਢੇ ਪੌਣੇ ਤਿੰਨ।
ਏਦਾਂ ਨੌਕਰੀ, ਏਦਾਂ ਨੌਕਰੀ ਥੋੜੀ ਮਿਲੀ। ਬੰਦਾ ਚਲੋ ਕਿਸੇ ਦਿਨ ਬਿਮਾਰ ਠਮਾਰ ਹੋ ਗਏ, ਚਲੋ ਬੰਦਾ ਉਹਦੇ ਉੱਥੇ ਹੀ ਕਰ ਰਿਹਾ।
ਬੜਾ ਦੁੱਖ ਕੀਤਾ ਸਾਰੇ ਸਭ ਨੂੰ।
ਸਰ,
ਦੋ ਚਾਰ ਸਰਪੰਚ ਫੋਨ ਕਰਕੇ ਅਖੀਰ ਕੰਮ ਹੋਣਾ ਜਾਈਏ, ਪਰ ਘਰਾਂ ਨੂੰ ਜਾਈਏ, ਕੀ ਕਰੀਏ?
ਅਰੇ ਯਾਰ, ਤਿੰਨ ਤਿੰਨ ਵਾਰੀ ਸਰਪੰਚ ਬਣਿਆ, ਸਾਨੂੰ ਪਹਿਲਾ ਵੀਡੀਓ ਇਹ ਮਿਲਿਆ ਵੀ ਜਿਹਦੇ ਤੋਂ ਸਾਰੀ ਜਨਤਾ ਇੰਨੀ ਦੁਖੀ
ਕੋਈ ਗੱਲ ਨੀ, ਕਰਾ ਲੈ, ਕਰਾ ਕਰਾ ਲੈ।
ਸਾਰਾ ਸਿਸਟਮ ਵਧੀਆ ਚੱਲੀ ਜਾਂਦਾ, ਕੱਲੀ ਇਸੇ ਦੀ ਸ਼ਿਕਾਇਤ ਆਉਂਦੀ ਹੈ ਮੇਰੇ ਸਾਹਿਬ ਕੋਲ ਸੁਬਾਹ ਸ਼ਾਮ ਨੂੰ। ਸਾਰੇ ਬੰਦੇ ਇੱਕੋ ਹੀ ਗੱਲ ਕਰਨ ਆਉਂਦੇ ਜੀ, ਸਾਡੀ ਉੱਥੇ ਸੁਣਵਾਈ
ਜਾ, ਮੈਂ
ਉੱਚ ਅਧਿਕਾਰੀ ਨੇ ਉਹ ਸੀਟਾਂ ਤੇ ਨੇ, ਇਹ ਜਿਹੜੇ ਸਾਹਿਬ ਨੇ ਇਹਨਾਂ ਦਾ ਕੋਈ ਪਤਾ ਹੀ ਨਹੀਂ ਹੁੰਦਾ ਜੀ ਕਿੱਥੇ ਨੇ।
ਨਹੀਂ ਸਾਡੀ। ਅੱਗੇ ਗੱਲ ਵੀ ਕੀਤੀ ਸੀ ਅੱਜ, ਮਤਲਬ ਅੱਜ ਹੀ ਕੀਤੀ, ਤੁਸੀਂ ਕੀਤੀ, ਕਿਹਨੇ ਕੀਤੀ ਸੀ
ਅੱਜ ਕੀਤੀ।
ਫੋਨ ਤੇ? ਵੀਹ ਮਿੰਟਾਂ 'ਚ ਕਿੱਥੇ ਗਾਇਬ ਹੋਈ ਹੈ?
ਸਰ, ਇਹ ਤਾਂ ਦੂਸਰਾ ਰਜਿਸਟਰ ਹੈ।
ਬੀਡੀਪੀਓ ਸਾਹਿਬ ਦੀ ਹਾਜ਼ਰੀ ਕਿੱਥੇ ਲੱਗਦੀ ਹੈ?
ਕਿਹਨਾਂ ਦਾ
ਹਾਂਜੀ, ਬੀਡੀਓ ਸਾਹਿਬ ਦੀ ਹਾਜ਼ਰੀ ਨਹੀਂ ਲੱਗਦੀ ਸਰ।
ਉਹ ਨਹੀਂ ਲੱਗਦੀ, ਉਹ ਤਾਂ ਨਹੀਂ ਹੈਗੇ, ਉਹਨਾਂ ਨੇ ਨਹੀਂ ਛੁੱਟੀ ਲਈ ਤਾਂ ਫਿਰ ਦੂਸਰਾ।
ਸਰ, ਇਹ ਪੰਚਾਇਤੀ ਸਟਾਫ ਹੈ ਜੀ ਜਿਹੜਾ ਦੂਸਰਾ। ਸਰ, ਜਿਹੜਾ ਇਹ ਸਟਾਫ ਹੈ, ਏਪੀਓ ਨੂੰ ਕਹਿ ਲੈ ਕੇ ਆਵਣ, ਪਰਸਨ ਲੈ ਕੇ ਆਉਣ ਜਿਹੜੇ ਵੀ ਹੈਗੇ
ਚੱਲ ਆ ਜਾਣਗੇ।
ਹੂੰ, ਇਹਦੇ ਛੁੱਟੀਆਂ ਤਾਂ ਨਹੀਂ ਪਈਆਂ ਵਿੱਚ?
ਸਟਾਫ। ਸਰ, ਛੁੱਟੀਆਂ ਪਈਆਂ ਨੇ ਬਟ
ਦੇਖ ਲੈ, ਮਾਰਕ ਹੋਈਆਂ ਹੋਈਆਂ ਇਹਦੇ ਵਿੱਚ ਇਹਨਾਂ ਦੀ।
ਲਾ ਫੋਨ
ਉਹਨਾਂ ਨੂੰ ਕਹੇ ਤਾਂ
ਸਰ, ਇਹ ਪੁਰਾਣੀਆਂ ਛੁੱਟੀਆਂ ਪਈਆਂ ਸਰ।
ਘਰੇ ਐਵੇਂ ਕਿਵੇਂ ਚਲੇ ਗਏ?
ਸਰ, ਜਿਹੜੀ ਗੱਲ ਕਹੀ ਮੈਂ ਤਾਂ ਉਹੀ ਦੱਸਣੀ ਤੁਹਾਨੂੰ।
ਤਿੰਨ ਵਜੇ ਦਾ ਟਾਈਮ ਹੈ, ਹੁਣ ਨਾ ਘਰੇ ਚਲੇ ਗਏ। ਮੇਰੇ ਜੋ ਹਲਕਾ ਫਾਜ਼ਿਲਕਾ ਦੇ ਵਿੱਚ ਜਿਹੜੇ ਸਾਡੇ ਸਰਪੰਚ ਸਾਹਿਬਾਨ ਨੇ ਔਰ ਜੋ ਲੋਕ ਇੱਥੇ ਆ ਰਹੇ ਨੇ, ਉਹਨਾਂ ਨੂੰ ਬੜੀ ਮੁਸ਼ਕਲ ਆ ਰਹੀ ਸੀ। ਇਹਨਾਂ ਦੀ ਸ਼ਿਕਾਇਤ ਸੀ ਕਿ ਬੀਡੀਪੀਓ ਜਿਹੜੇ ਫਾਜ਼ਿਲਕਾ ਦੇ ਨੇ ਨਿਰਮਲ ਸਿੰਘ ਜੀ, ਉਹ ਬੈਠਦੇ ਨਹੀਂ ਦਫ਼ਤਰ। ਕੋਈ ਵੀ ਕੰਮ ਕਰਵਾਉਣ ਲਈ ਆਉਂਦਾ ਹੈ ਤਾਂ ਉਹ ਦਫ਼ਤਰ ਹਾਜ਼ਰ ਨਹੀਂ ਹੁੰਦੇ। ਤਾਂ ਜਦੋਂ ਅਸੀਂ ਹੁਣ ਮੈਂ ਏਡੀਸੀ ਡੀ ਸਾਹਿਬ ਨੂੰ ਨਾਲ ਲੈ ਕੇ ਇੱਥੇ ਜਦੋਂ ਪਹੁੰਚਿਆ, ਚੈਕਿੰਗ ਕੀਤੀ ਤਾਂ ਵਾਕਿਆ ਦਫ਼ਤਰ ਦੇ ਵਿੱਚ ਨਹੀਂ ਸੀ। ਜਦੋਂ ਉਹਨਾਂ ਦੇ ਸੁਪਰਡੈਂਟ ਸਾਹਿਬ ਨੇ ਉਹਨਾਂ ਨੂੰ ਕਾਲ ਕੀਤੀ ਤਾਂ ਉਹਨਾਂ ਦਾ ਕਹਿਣਾ ਸੀ ਬੀਡੀਪੀਓ ਸਾਹਿਬ ਦਾ ਕਿ ਮੈਂ ਘਰ ਚਲਾ ਗਿਆ। ਵੇਖੋ, ਸਵਾ ਤਿੰਨ ਦਾ ਟਾਈਮ ਹੈ ਤੇ ਇਸ ਟਾਈਮ ਜਿਹੜਾ ਲੋਕਾਂ ਦੇ ਕੰਮ ਕਾਰ ਕਰਨ ਦਾ ਟਾਈਮ ਹੁੰਦਾ ਆਫਿਸ 'ਚ ਬੈਠ ਕੇ, ਇਸ ਟਾਈਮ ਕਿਸੇ ਨੇ ਘਰੇ ਚਲੇ ਜਾਣਾ ਅਫਸਰ ਨੂੰ, ਵੇਖੋ ਇਹ ਗਲਤ ਗੱਲ ਹੈ। ਤਾਂ ਮੈਂ ਏਡੀਸੀ ਸਾਹਿਬ ਨੂੰ ਨਾਲ ਲੈ ਕੇ ਆਇਆ, ਉਹਨਾਂ ਨੇ ਆਪ ਚੈੱਕ ਕੀਤਾ ਤਾਂ ਹੁਣ ਏਡੀਸੀ ਸਾਹਿਬ ਜਿਹੜੀ ਉਹਨਾਂ ਦੇ ਖਿਲਾਫ ਰਿਪੋਰਟ ਬਣਾ ਕੇ ਸਾਡੇ ਡਾਇਰੈਕਟਰ ਸਾਹਿਬ ਨੂੰ ਪੰਚਾਇਤ ਵਿਭਾਗ ਦੇ ਉਹਨਾਂ ਨੂੰ ਭੇਜਣਗੇ। ਤੇ ਮੇਰੀ ਮੰਤਰੀ ਸਾਹਿਬ ਨਾਲ ਵੀ ਗੱਲ ਹੋ ਗਈ ਹੈ। ਮੰਤਰੀ ਸਾਹਿਬ ਜੀ ਨੇ ਕਿਹਾ ਵੀ ਇਹੋ ਜਿਹਾ ਬਿਲਕੁਲ ਬਰਦਾਸ਼ਤ ਨਹੀਂ ਕਰਾਂਗੇ, ਲੋਕਾਂ ਨੂੰ, ਸਾਡੇ ਪੰਚਾਇਤਾਂ ਨੂੰ ਖੱਜਲ ਖੁਆਰ ਹੋਣਾ ਪਵੇ। ਮੰਤਰੀ ਸਾਹਿਬ ਜੀ ਨਾਲ ਹੁਣੇ ਫੋਨ ਤੇ ਗੱਲ ਹੋਈ ਹੈ ਔਰ ਉਹ ਰਿਪੋਰਟ ਜਿਹੜੀ ਹੈ ਮੰਗਵਾ ਰਹੇ ਨੇ ਔਰ ਉਹਨਾਂ ਤੇ ਜੋ ਬਣਦੀ ਕਾਰਵਾਈ ਹੈ ਵਿਭਾਗ ਵੱਲੋਂ ਬੀਡੀਪੀਓ ਜਿਹੜੇ ਫਾਜ਼ਿਲਕਾ ਨੇ ਉਹਨਾਂ ਦੇ ਖਿਲਾਫ ਕਰਨ ਜਾ ਰਹੇ।